मामला लुधियाना ਦਾ ਸਾਹਮਣੇ ਆਇਆ ਜਿੱਥੇ ਸਵੇਰੇ ਤੜਕਸਾਰ ਈਡੀ ਦੀ ਰੇਡ ਦੇ ਖਿਲਾਫ ਆਮ ਆਦਮੀ ਪਾਰਟੀ ਕਾਫੀ ਨਾਰਾਜ਼ ਨਜ਼ਰ ਆਈਏ ਜਹਾ ਆਵਾਦੀ ਪਾਰਟੀ ਚੋਂ ਨਾਰਾਜ਼ਗੀ ਪਾਈ ਗਈ ਹੈ ਈਡੀ ਵੱਲੋਂ ਰਾਸ ਸਭਾ ਮੈਂਬਰ ਐਮਪੀ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਸੰਜੀਵ अरोड़ा ਦੇ ਘਰ ਤੇ ਦਫ਼ਤਰ ਵਿੱਚ ਰੇਡ ਕੀਤੀ ਗਈ ਇਸ ਘਟਨਾ ਨੇ ਪੂਰੇ ਭਾਰਤ ਦੇ ਵਿੱਚ ਹਲਚਲ ਮਚਾ ਦਿੱਤੀ ਹੈ ਜਿਸ ਉੱਤੇ ਖੁਦ ਮਨੀਸ਼ ਸੋਧਿਆ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਕੇ ਕੇਂਦਰ ਸਰਕਾਰ ਤੇ ਇਲਜ਼ਾਮ ਲਗਾਏ ਗਏ ਅਣਖੇ ਕੇਂਦਰ ਦੀ ਸਰਕਾਰ ਆਮ ਆਦਮੀ ਪਾਰਟੀ ਨੂੰ ਡਰਾਉਣ ਤਾਂ ਕੋੰਦੀ ਕੋਸ਼ਿਸ਼ ਕਰ ਰਹੀ ਹੈ ਰੇਡ ਖਤਮ ਹੋਣ ਤੋਂ ਤੁਰੰਤ ਬਾਅਦ ਚਿਲਾ ਆਪ ਪ੍ਰਧਾਨ ਦੀ ਅਗਵਾਈ ਚਾਰ ਕੁਆੜੇ ਤੇ ਲਗਾ ਦਿੱਤਾ ਨਰਾਜ਼ਗੀ ਜ਼ਾਹਰ ਕੀਤੀ ਜਾਂਦੀ ਹੈ ਆਮ ਆਦਮੀ ਪਾਰਟੀ ਦੇ ਪ੍ਰਦਰਸ਼ ਚਰਨਜੀਤ ਸਿੰਘ ਮੱਕੜ ਚੇਅਰਮੈਨ ਤੇ ਜ਼ੋਰਾਵਰ ਸਿੰਘ ਮੁੰਡਿਆ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਕੇਂਦਰ ਸਰਕਾਰ ਨੂੰ ਆੜੇ ਹੱਥੀ ਲਿਆ ਜਾਂਦਾ ਕਿ ਬਿਆਨ ਸਾਹਮਣੇ ਆਉਂਦੇ ਨੇ ਆਓ ਸੁਣਦੇ ਹਾਂ ਰੋਲਿੰਗ ਦੀ ਜਿਹੜਾ ਜੀ ਅੱਜ ਰੇਡ ਕੀਤੀ ਹੈ ਸੰਜੀਵ अरोड़ा ਜੀ ਜੋ ਕਿ ਸਾਡੇ ਰਾਜ ਸਭਾ ਮੈਂਬਰ ਹੈ ਇਹ ਮੋਦੀ ਸਰਕਾਰ ਦਵਾਉਣਾ ਚਾਹੁੰਦੀ ਆ ਆਮ ਆਦਮੀ ਪਾਰਟੀ ਨੂੰ ਪਹਿਲਾਂ ਵੀ ਅਰਬੰਦ ਕੇਜਰੀਵਾਲ ਜਿਹਨੂੰ ਅੰਦਰ ਕਰ ਰੱਖਿਆ ਬਿਨਾ ਮਤਲਬ ਤੋਂ ਕੁਝ ਨਹੀਂ ਮਿਲਿਆ ਫਿਰ ਕਾਫੀ ਇਹਨਾਂ ਨੇ ਧੱਕਾ ਸਹੀ ਕੀਤੀ ਉਹਨਾਂ ਨੂੰ ਮੈਡੀਸਨ ਨਹੀਂ ਪਹੁੰਚਾਈ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਹਿਬਾਨ ਹੈਗੇ ਜਿੰਨੇ ਵੀ ਸਾਰੇ ਨਾਲ ਜੁੜੇ ਹੋਏ ਆ ਇਹ ਸਾਰੇ ਮਿਹਨਤਾਂ ਨਾਲ ਬਣੇ ਹੋਏ ਆ ਇਹ ਹੁਣ ਮਿਹਨਤਾਂ ਇਹਨਾਂ ਤੋਂ ਜਰੀਆਂ ਨਹੀਂ ਜਾਂਦੀਆਂ ਉਹਨਾਂ ਦਵਾਉਣਾ ਚਾਹੁੰਦੇ ਆ ਉਹਦੇ ਕਰਕੇ ਧੱਕੇਸਾਹੀ ਕਰੀ ਹੈ ਖਾਸ ਕਰ Rajya Sabha Sansad member ਨੇ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਤੁਹਾਨੂੰ ਲੱਗਦਾ ਕਿ ਕਿਸੇ ਕਿਸੇ ਪਾਰਟੀ ਦੇ ਦਬਾਅ ਬਣਾਉਂਦੀ ਕੋਈ ਪਾਰਟੀ ਤਾਂ ਸ਼ੁਰੂ ਤੋਂ ਹੀ ਦਬਾਅ ਬਣਾ ਰਿਆ ਪਹਿਲਾਂ ਕੇਜਰੀਵਾਲ ਸਾਹਿਬ ਤੋਂ ਬਣਾਇਆ ਪੀਣਾ ਜਿਹੜਾ ਮੇਨ ਹੈਗੇ ਆ ਉਹਨਾਂ ਨੂੰ ਅੰਦਰ ਕਰੀਏ ਲੋਕ ਪਾਰਟੀ ਟੁੱਟ ਜੂਗੀ ਹੁਣ ਜਿਹੜੇ ਕੋਈ ਨਾਲ ਚੰਗੇ ਬੰਦੇ ਜੁੜੇ ਹੋਏ ਆ ਉਹਨਾਂ ਨੂੰ ਦਵਾ ਰਹੇ ਤੇ ਕੀ ਲੱਗਦਾ ਹੈਗਾ ਕਿ ਆਮ ਆਦਮੀ ਪਾਰਟੀ ਸਰਕਾਰ ਖਾਸ ਕਰ ਪੰਜਾਬ ਦੀ ਅਗਰ ਮੈਂ ਗੱਲ ਕਰਾਂ ਤਾਂ ਕਿਦਾਂ ਰਿਪਲਾਈ ਤੁਹਾਡੇ ਵੱਲੋਂ ਆਮ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੂਰੀ ਮਿਹਨਤ ਕਰ ਰਹੀ ਹੈ ਸਾਰੇ ਹੁਣ ਪੰਚਾਇਤੀ ਚੋਣਾਂ ਆ ਗਈਆਂ ਇਹਦੇ ਵਿੱਚ ਵੀ ਪਤਾ ਲੱਗ ਜੂਗਾ ਸਾਰੇ ਲੋਕ ਨਾਲ ਜੁੜੇ ਹੋਏ ਹੈ ਜਿੰਨਾ ਮਰਜੀ ਧੱਕਾ ਕਰ ਲੈਣ ਲੋਕ ਅੱਜ ਕੱਲ ਨਿਆਣੇ ਨਹੀਂ ਤੁਹਾਡੇ ਮੀਡੀਆ ਦੇ ਪ੍ਰਭਾਵਾਂ ਦੇ ਥਰੂ ਸਾਰਾ ਕੁਝ ਪਤਾ ਲੱਗ ਰਿਹਾ ਲੋਕਾਂ ਨੂੰ ਅੱਜ ਕੱਲ ਹਰੇਕ ਮੋਬਾਈਲ ਤੇ ਦੇਖ ਰਿਹਾ ਕਿੱਥੇ ਕਿੱਥੇ ਧੱਕਾ ਕਰ ਰਿਹਾ ਲੋਕ ਹੁਣ ਜਾਗਰੂਕ ਹੋ ਰਹੇ ਆ ਉਹਨਾਂ ਇਹ ਪਿੱਛੇ ਹੋ ਰਹੀ ਹੈ ਜਿਹੜੀ ਨੇ ਰੇਡ ਪਾਈ ਆ ਸਾਡੇ ਜਿਹੜੇ ਮਾਨਯੋਗ ਐਮਪੀ ਨੇ ਰਾਜ ਸਭਾ ਮੈਂਬਰ ਸੰਜੀਵ ਰੋੜ ਦੇ ਇੱਥੇ ਦਫ਼ਤਰ ਦੇ ਬਾਹਰ ਪਈ ਆ ਸਾਨੂੰ ਕੋ ਸਮਝ ਨਹੀਂ ਆ ਰਹੀ ਕਿ ਇਹ ਰੇੜਾ ਕਿਸ ਚੀਜ਼ਾਂ ਪੈ ਰੀਆਂ ਨੇ ਹੁਣ ਤੱਕ ਜਿੰਨੀਆਂ ਵੀ ਰੇੜਾ ਪਈਆਂ ਨੇ ਚਾਹੇ ਸ਼੍ਰੀ ਅਰਵਿੰਦ ਕੇਜੀਵਾਲ ਦੇ ਜਿਹਦੇ ਖਿਲਾਫ ਪਈਆਂ ਹੁਣ ਚਾਹੇ ਸਤਿੰਦਰ ਜੈਨ ਦੇ ਖਿਲਾਫ ਪਈਆਂ ਹੁਣ ਚਾਹੇ ਮਨੀਸ਼ ਸੇ ਦੇ ਖਿਲਾਫ ਰੇੜਾ ਪਈਆਂ ਹੁਣ ਹੁਣ ਤੱਕ ਜੀ ਨੂੰ ਅਜ ਤੱਕ ਕਦੇ ਵੀ ਕੁਝ ਨਹੀਂ ਮਿਲਿਆ ਹੈਗਾ ਇਹ ਸਿਰਫ ਆਮ ਆਦਮੀ ਪਾਰਟੀ ਨੂੰ ਡੈਮਨਸ ਕਰਨਾ ਚਾਹੁੰਦੇ ਨੇ ਹੋਰ ਬੀਜੇਪੀ ਦਾ ਕੋਈ ਮਕਸਦ ਨਹੀਂ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਆ ਸੀਗੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਰਮਨਦ ਕੇਜਰੀਵਾਲ ਜਦੋਂ ਸਮਨ ਭੇਜ ਭੇਜ ਕੇ ਭੇਜ ਭੇਜ ਕੇ ਬਾਦਚਨ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਸਿਰਫ ਇੱਕੋ ਹੀ ਪਾਲਿਸੀ ਹੈਗੀ ਬੀਜੇਪੀ ਦੀ ੱੱਕੇਸ਼ਾਹੀ ਔਰ ਆਪਰਾ ਇਥੇ ਪੰਜਾਬ ਦੇ ਆਧਾਰ ਮਜ਼ਬੂਤ ਕਰਦਾ ਪਰ ਅਸੀਂ ਬੀਜੇਪੀ ਨੂੰ ਕਹਿਣਾ ਚਾਹੁੰਦੇ ਆ ਇਹ ਜਿੰਨੀ ਮਰਜ਼ੀ ਤੱਕੇਸ਼ਾਈ ਕਰ ਲੈ ਜਿੰਨਾ ਮਰਜ਼ੀ ਜ਼ੁਲਮ ਸਾਡੇ ਤੇ ਢਾਲਵੇ ਜਿੰਨੇ ਮਰਜ਼ੀ ਸਾਨੂੰ ਜਿੱਦਾਂ ਸੁੱਟ ਦੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਸਾਡੇ ਆਮ ਆਦਮੀ ਪਾਰਟੀ ਦੇ ਨੇਤਾ ਨੇ ਉਹ ਝੁਕਣ ਵਾਲੇ ਨਹੀਂ ਹੈ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦੇ ਸੀਗੇ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਲੜਦੇ ਰਹਿਣਗੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਆਮ ਲੋਕਾਂ ਦੀ ਇੱਕ ਸਰਕਾਰ ਹੈਗੀ ਹੈ ਇਮਾਨਦਾਰ ਪਾਰਟੀ ਹੈਗੀ ਆ ਐਸੀ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੀ ਰਹੇਗੀ ਇਹ ਚਾਹੇ ਜਿੰਨਾ ਮਰਜ਼ੀ ਤੱਕਾ ਕਰ ਦੇ ਜਿੰਨਾ ਮਰਜ਼